ਇੱਕ ਅਸ਼ਵਗੰਧ ਪਾਊਡਰ, ਇੱਕ ਆਂਵਲਾ ਪਾਊਡਰ। ਆਂਵਲੇ ਦਾ ਪਾਊਡਰ ਰਾਤ ਨੂੰ ਪਾਣੀ 'ਚ ਭਿਉਂ ਦਿਓ ਇੱਕ ਚਮਚਾ, ਸਵੇਰੇ ਖਾਲੀ ਪੇਟ ਪੀ ਲਓ। ਅਸ਼ਵਗੰਧਾ ਦਾ ਪਾਊਡਰ ਉਸੇ ਗਲਾਸ ਨੂੰ ਧੋ ਕੇ ਉਹ 'ਚ ਭਿਉਂ ਦਿਓ ਇੱਕ ਚਮਚਾ, ਇਹ ਸ਼ਾਮ ਨੂੰ ਪੀ ਲਓ ਜਦੋਂ ਤੁਸੀਂ ਕੰਮ ਤੋਂ ਆਉਂਦੇ ਹੋ। ਮਹੀਨਾ ਕੁ ਕਰ ਲਓ ਜੀ ਰੋਟੇਸ਼ਨ 'ਚ, ਹਫ਼ਤੇ 'ਚ ਇੱਕ ਦਿਨ ਛੱਡਣਾ, ਬਾਕੀ ਰੋਜ਼ ਪੀ ਲਓ। ਤੁਸੀਂ ਮਹੀਨੇ ਬਾਅਦ ਕਹੋਗੇ ਹੀ ਕਹੋਗੇ ਵੀ thank you Goyal ਸਾਹਿਬ, ਬਚ ਗਏ ਅਸੀਂ ਤਾਂ, ਕਮਾਲ ਹੀ ਹੋ ਗਿਆ। ਮਤਲਬ ਸਟ੍ਰੈਸ ਦਾ ਸਭ ਤੋਂ ਬੜਾ ਦੁਸ਼ਮਣ, ਸਟ੍ਰੈਸ ਦਾ ਸਭ ਤੋਂ ਵੱਡਾ ਕੰਟਰੋਲਰ ਜਿਹੜਾ ਹੈਗਾ ਉਹ ਅਸ਼ਵਗੰਧ ਹੈ। ਔਰ ਆਂਵਲਾ ਜਿਹੜਾ ਹੈਗਾ ਉਹ ਗਰਮੀ ਨੂੰ ਸ਼ਾਂਤ ਕਰ ਦਿੰਦਾ, ਅਸ਼ਵਗੰਧ ਨਾੜੀ ਤੰਤਰ ਨੂੰ ਸਟਰੋਂਗ ਕਰਕੇ ਬ੍ਰੇਨ ਨੂੰ ਸਟੈ- ਹੁਣ ਜਿਵੇਂ ਸਟ੍ਰੈਸ ਔਨ ਵਗੈਰਾ ਕੈਪਸੂਲ ਕੁਪਸੂਲ ਹੈ ਕਿ ਉਹ 'ਚ ਅਸ਼- ਅਸ਼ਵਗੰਧ ਹੀ ਆ, ਤੇ ਘਰੇ ਹੀ ਬਣਾ ਲਓ। ਤਾਂ ਉਹ ਜਿਹੜੀਆਂ ਚੀਜ਼ਾਂ ਨੇ ਮਜ਼ੇਦਾਰ ਚੀਜ਼ਾਂ ਨੇ ਔਰ ਤੁਸੀਂ ਆਪਦੇ ਆਪ ਨੂੰ ਸਟ੍ਰੈਸ ਚੋਂ ਬਾਹਰ ਰੱਖ ਸਕਦੇ ਹੋ। ਹੁਣ ਜਿਵੇਂ ਤਰਬੂਜ ਖਾਓ, ਖਰਬੂਜਾ ਖਾਓ, ਸਵੇਰੇ ਸਵੇਰੇ ਪਪੀਤਾ ਖਾਓ, ਖਾਲੀ ਪੇਟ ਯਾਰ ਕੁਛ ਇਹੋ ਜਿਹਾ ਖਾਓ ਜਿਹੜਾ ਤੁਹਾਡਾ ਲੀਵਰ ਖੁਸ਼ ਹੋ ਜੇ। ਲੀਵਰ ਦੇ ਅੰਦਰ ਇਹੋ ਜਿਹੀਆਂ ਚੀਜ਼ਾਂ ਪਾਓ ਕਿ ਲੀਵਰ ਫਲੱਸ਼ ਹੋ ਜੇ, ਸਾਫ਼ ਹੋ ਜੇ। ਜਦੋਂ ਸਰੀਰ ਅੰਦਰੋਂ ਸਾਫ਼ ਰਹਿੰਦਾ, ਤੰਦਰੁਸਤ ਰਹਿੰਦਾ, ਤਾਂ ਸਾਨੂੰ ਬਹੁਤੀਆਂ ਗੱਲਾਂ ਦਾ ਟੈਨਸ਼ਨ ਫਿਕਰ ਰਹਿੰਦਾ ਹੀ ਨਹੀਂ।